Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਰਾਲੀ ਸਾੜਨ ਦੇ ਬਹੁਤ ਸਾਰੇ ਨੁਕਸਾਨ ਹਨ ਅਤੇ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਵਾਤਾਵਰਣ ਵਿੱਚ ਲਗਾਤਾਰ ਪ੍ਰਦੂਸ਼ਣ ਫੈਲ ਰਿਹਾ ਹੈ। ਜੇਕਰ ਇਸੇ ਤਰ੍ਹਾਂ ਇਹ ਵੱਧਦਾ ਰਿਹਾ ਤਾਂ ਆਉਣ ਵਾਲੀ ਪੀੜ੍ਹੀ ਲਈ ਧਰਤੀ ਤੇ ਸਾਹ ਲੈਣਾ ਔਖਾ ਹੋ ਜਾਏਗਾ। ਜਿੱਥੇ ਸੁਪਰੀਮ ਕੋਰਟ ਅਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੀ ਪਰਾਲੀ ਸਾੜਨ ਦੇ ਮਾਮਲਿਆਂ ਵਿੱਚ ਸਖਤ ਹੋ ਗਈ ਹੈ, ਉੱਥੇ ਹੀ ਸਰਕਾਰਾਂ ਅਤੇ ਪ੍ਰਸ਼ਾਸਨ ਵੀ ਇਹਨਾਂ ਮਾਮਲਿਆਂ ਨੂੰ ਰੋਕਣ ਲਈ ਆਪਣੇ ਤੌਰ ਤੇ ਕੋਸ਼ਿਸ਼ਾਂ ਕਰ ਰਹੇ ਹਨ। ਆ ਗਿਆ ਏਡੀਸੀ ਹਰਜਿੰਦਰ ਸਿੰਘ ਬੇਦੀ ਅਤੇ ਖੇਤੀਬਾੜੀ ਵਿਭਾਗ ਦੇ ਜ਼ਿਲ੍ਹਾ ਮੁਖੀ ਡਾਕਟਰ ਅਮਰਜੀਤ ਸਿੰਘ ਅੱਜ ਸਵੇਰੇ ਤੜਕਸਾਰ ਆਪਣੀਆਂ ਟੀਮ ਨਾਲ ਵੱਖ-ਵੱਖ ਪਿੰਡਾਂ ਵੱਲ ਨਿਕਲੇ ਅਤੇ ਕਿਸਾਨਾਂ ਨਾਲ ਬੈਠਕਾਂ ਕਰਨ ਦੇ ਨਾਲ-ਨਾਲ ਪਿੰਡਾਂ ਦੇ ਗੁਰਦੁਆਰਾ ਸਾਹਿਬ ਵਿੱਚ ਅਨਾਉਂਸਮੈਂਟ ਵੀ ਕਰਵਾ ਰਹੇ ਹਨ ਕਿ ਪਰਾਲੀ ਨਾ ਸਾੜੀ ਜਾਵੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਵਿੱਚ ਇਸ ਵਾਰ ਪਰਾਲੀ ਸਾੜਨ ਦਾ ਇੱਕ ਵੀ ਮਾਮਲਾ ਨਾ ਸਾਹਮਣੇ ਆਏ, ਇਸ ਦੇ ਲਈ ਭਰਪੂਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅੱਜ ਬਹੁਤ ਜ਼ਰੂਰੀ ਸੀਗਾ ਕਿ ਲੋਕਾਂ ਤੱਕ ਆਪ ਜਾ ਕੇ ਉਹਨਾਂ ਨਾਲ ਗੱਲਬਾਤ ਕਰੀਏ। ਅੱਜ ਅਸੀਂ ਪਿੰਡ ਜਿੰਦੜ ਵਿਖੇ ਇਕੱਠੇ ਹੋਏ ਹਾਂ ਕਿ ਪਰਾਲੀ ਨੂੰ ਅੱਗ ਨਹੀਂ ਲਾਉਣ ਦੇਣੀ, ਜਿਹੜੀ ਸਟਬਲ ਬਰਨਿੰਗ ਹੈ ਉਹਨੂੰ ਅਸੀਂ ਜ਼ੀਰੋ ਕਰਨਾ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਗੁਰਦਾਸਪੁਰ ਸਾਡੇ ਵਾਸੀ, ਸਾਡੇ ਲੋਕ ਬੜੇ ਹੀ ਪਿਆਰੇ, ਮੈਂ ਕਿ ਦਿਲੋਂ ਧੰਨਵਾਦ ਉਹਨਾਂ ਦਾ ਕਰਦਾ, ਬੜੇ ਹੀ ਸਮਝਦਾਰ ਨੇ। ਅੱਜ ਕਿਸਾਨ ਵੀਰਾਂ ਨਾਲ ਗੱਲਬਾਤ ਹੋਈ ਆ, ਉਹਨਾਂ ਨੂੰ ਦੱਸਿਆ ਕਿ ਪਰਾਲੀ ਸਾੜਨ ਦੇ ਨੁਕਸਾਨ ਕੀ ਹੈ ਤੇ ਪਰਾਲੀ ਨੂੰ ਕਿਸ ਤਰ੍ਹਾਂ ਤੁਸੀਂ ਮੈਨੇਜ ਕਰਨਾ ਹੈ, ਜਿੱਦਾਂ ਬੇਲਰਾਂ ਨੇ ਕਿੱਦਾਂ ਚੁੱਕਣਾ ਹੈ, ਪੰਚਾਇਤੀ ਜ਼ਮੀਨ ਖਾਲੀ ਕਰਾ ਕੇ ਉੱਥੇ ਰਖਾਵਾਂਗੇ। ਤੀਸਰਾ, ਇੰਡਸਟਰੀਆਂ ਨਾਲ ਟਾਈ ਅਪ ਕੀਤਾ ਕਿ ਤੁਸੀਂ ਪਰਾਲੀ ਨੂੰ ਵਰਤੋ ਹਮੇਸ਼ਾ। ਜਿੱਦਾਂ ਹੁਣ ਅਸੀਂ ਗੱਲਬਾਤ ਕੀਤੀ, ਕੁਝ ਕਿਸਾਨ ਵੀਰਾਂ ਨੇ ਸਾਨੂੰ ਕਿਹਾ ਕਿ ਦੇਖੋ ਜੀ, ਸਾਡੇ ਕੋਲ ਖਰਚੇ ਦੀ ਕਈ ਵਾਰੀ ਦਿੱਕਤ ਆਉਂਦੀ ਹੈ, ਅਸੀਂ ਚੁੱਕ ਕੇ ਕਿੱਦਾਂ ਸੁੱਟੀਏ, ਬੜਾ ਖਰਚਾ ਆਉਂਦਾ ਹੈ। ਅਸੀਂ ਇਸ ਸੰਬੰਧੀ ਬੇਲਰਾਂ ਨਾਲ ਵੀ ਗੱਲ ਕੀਤੀ ਹੈ, ਕਿਉਂਕਿ ਉਹਨਾਂ ਦਾ ਵੀ ਕੁਛ ਇਸ਼ੂ ਸੀਗਾ, ਉਹ ਵੀ ਅਸੀਂ ਸੋਲਵ ਕਰਾਇਆ, ਉਹਨਾਂ ਦੇ ਰੇਟ ਸੈੱਟ ਕੀਤੇ ਆ, ਇੰਡਸਟਰੀਆਂ ਨਾਲ ਟਾਈ ਅਪ ਕੀਤਾ ਹੈ। ਤੇ ਮੈਨੂੰ ਆਸ ਹੈ ਕਿ ਅਸੀਂ ਉਹਨਾਂ ਤੋਂ ਚੁਕਾ ਕੇ ਇੰਡਸਟਰੀਆਂ ਤੱਕ ਪਹੁੰਚਾਵਾਂਗੇ ਤਾਂ ਜੋ ਕਿਸਾਨ ਵੀਰਾਂ ਨੂੰ ਵੀ ਮੁਸ਼ਕਲਾਂ ਨਾ ਆਉਣ, ਬੇਲਰਾਂ ਦਾ ਵੀ ਮੁਨਾਫਾ ਹੋਏ ਤੇ ਇੰਡਸਟਰੀਆਂ ਨੂੰ ਵੀ ਜਿਹੜੀ ਹੈ ਖਪਤ ਕਰਨ ਲਈ ਚੀਜ਼ ਮਿਲ ਜਾਏ। ਤੀਸਰੀ ਜਿਹੜੀ ਮੈਂ ਗੱਲ ਕਵਾਂਗਾ ਕਿ ਪਰਾਲੀ ਨੂੰ ਅੱਗ ਕਿਉਂ ਨਹੀਂ ਲਾਣੀ, ਤੇ ਮੇਰਾ ਇੱਥੇ ਆਉਣ ਦਾ ਮਕਸਦ ਕੀ ਸੀਗਾ, ਅਸੀਂ ਕੋਸ਼ਿਸ਼ ਹੈ ਕਿ ਹਰ ਪਿੰਡ ਨੂੰ ਕਵਰ ਕਰੀਏ। ਮੈਂ ਆਪ ਖੁਦ ਜਾਵਾਂ, ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਾਂ ਤਾਂ ਜੋ ਇੱਕ ਮਿਸਕਮਿਊਨੀਕੇਸ਼ਨ ਹੁੰਦਾ ਹੈ, ਇੱਕ ਕਿਤੇ ਸਾਡੇ ਲੋਅਰ ਰੈਂਕ ਦੇ ਜਿਹੜੇ EMPLOYEES ਨੇ ਉਹ ਸਮਝਾ ਨਹੀਂ ਪਾਉਂਦੇ ਜਾਂ ਉਹਨਾਂ ਤੋਂ ਪਕੜ ਨਹੀਂ ਪਾਉਂਦੇ। ਹੁਣ ਮੈਂ ਕਈ ਟਾਈਮ ਤੇ ਇਹਨਾਂ ਦਾ ਬੱਚਾ ਸੀਗਾ, ਅੱਜ ਬੇਸ਼ੱਕ ਇੱਥੇ ਬੈਠਾ, ਇਹਨਾਂ ਨੂੰ ਦੱਸ ਰਿਹਾ। ਹਦਾਇਤਾਂ ਇਹੀ ਨੇ, ਸਾਡੀ ਸਮਝਦਾਰੀ ਇਹੀ ਹੈ, ਕਿਉਂਕਿ ਅਸੀਂ ਵਾਤਾਵਰਨ ਨੂੰ ਬਚਾਉਣਾ ਹੈ। ਸਾਡੇ ਪੰਜਾਬ 'ਚ ਵੈਸੇ ਹੀ ਮੈਂ ਕਹਾਂਗਾ ਜੇ ਫੋਰੈਸਟੇਸ਼ਨ ਹੈ, ਜੇ ਜੰਗਲ ਕਹੀਏ, ਆਲਮੋਸਟ ਨਿਲ ਹੈ।
ਤੇ ਰਹਿ ਕੀ ਜਾਂਦਾ ਸਾਡੇ ਕੋਲ? ਜਿਹੜੇ ਵਾਤਾਵਰਨ ਜਿਹੜਾ ਬਾਹਰੋਂ ਹਵਾਵਾਂ ਆ ਰਹੀਆਂ, ਉਹਨੂੰ ਸਾਫ਼ ਸੁਥਰਾ ਰੱਖੀਏ ਤਾਂ ਜੋ ਬੱਚੇ ਜਿਹੜੇ ਕਿਸੇ ਤਰ੍ਹਾਂ ਦੀ ਜਾਨਲੇਵਾ ਬਿਮਾਰੀ ਤੋਂ ਜਿਹੜੇ ਆ ਪ੍ਰੇਰਿਤ ਉਹਦੇ ਨਾਲ ਅਫੈਕਟ ਨਾ ਹੋਣ। ਇਸ ਸੰਬੰਧੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਮੈਂ
15 ਤਰੀਕ ਤੋਂ ਲੈ ਕੇ ਹੁਣ ਤੱਕ ਅਸੀਂ ਤਕਰੀਬਨ 150 ਪਿੰਡ ਜਿਹੜਾ ਕਵਰ ਕਰ ਚੁੱਕੇ ਹਾਂ। ਅੱਜ ਜਿਹੜੀ ਨਵੀਂ ਆਪਾਂ ਸ਼ੁਰੂਆਤ ਕੀਤੀ ਹੈ ਕਿ ਸਵੇਰੇ 8 ਵਜੇ ਪਿੰਡ ਵਿੱਚ ਜਾ ਕੇ ਆਪਾਂ ਕਿਸਾਨਾਂ ਨੂੰ ਦਫ਼ਤਰੀ ਟਾਈਮ ਤੋਂ ਪਹਿਲਾਂ ਉਹਦੇ ਵਿੱਚ ਜਾ ਕੇ ਮੋਟੀਵੇਟ ਕਰਾਂਗੇ ਵੀ ਆਪਾਂ ਪਰਾਲੀ ਨੂੰ ਅੱਗ ਨਹੀਂ ਲਾਉਣੀ। ਸੋ ਇਹਦੇ ਵਿੱਚ ਕਿਸਾਨ ਵੀਰਾਂ ਵੱਲੋਂ ਵੀ ਬਹੁਤ ਵਧੀਆ ਹੁੰਗਾਰਾ ਦਿੱਤਾ ਜਾ ਰਿਹਾ। ਸਾਡੇ ਜ਼ਿਲ੍ਹੇ ਦੇ ਵਧੀਕ ਡਿਪਟੀ ਕਮਿਸ਼ਨਰ ਸਰਦਾਰ ਰਜਿੰਦਰ ਸਿੰਘ ਜੀ, ਉਹ ਵੀ ਪਿੰਡਾਂ ਪਿੰਡਾਂ ਜਾ ਕੇ ਜਿਹੜਾ ਵਾ ਉਹ ਕਿਸਾਨਾਂ ਨੂੰ ਪ੍ਰੇਰਿਤ ਕਰ ਰਹੇ ਨੇ। ਉਮੀਦ ਹੈ ਕਿ ਅਸੀਂ ਇਸ ਵਾਰੀ ਜਿਹੜਾ ਵਾ ਜ਼ੀਰੋ ਪੱਧਰ ਤੇ ਲਿਆਉਣ ਵਿੱਚ ਕਾਮਯਾਬ ਰਹਾਂਗੇ, ਜਿਹਦੇ ਵਿੱਚ ਕਿ ਸਾਰੀ ਤਰ੍ਹਾਂ ਦੀ ਲੋੜ ਆ, ਕਿਉਂਕਿ ਇਹਦੇ ਵਿੱਚ ਸਿਰਫ ਕਿਸਾਨ ਨਹੀਂ ਹੈ, ਜਥੇਬੰਦੀਆਂ ਵੀ ਸਾਡੇ ਨਾਲ ਨੇ, ਸਾਡੇ ਨਾਲ ਜਿਹੜੀਆਂ NGO ਵੀ ਨਾਲ ਨੇ, ਕੁਝ ਸਾਡੇ ਜਿਹੜੇ ਆ ਉਹ ਡਿਪਾਰਟਮੈਂਟ ਤੇ ਹੈ ਹੀ ਹੈ ਵਾ, ਹਰ ਇੱਕ ਤਰ੍ਹਾਂ ਜਿਹੜਾ ਵਾ ਉਹ ਦੇਣ ਨੂੰ ਤਿਆਰ ਆ। ਖਾਸ ਕਰਕੇ ਜਿਹੜਾ ਮੀਡੀਆ ਵਾ ਉਹ ਸਾਡਾ ਬਹੁਤ ਸਹਿਯੋਗ ਕਰ ਰਿਹਾ, ਇਹਨਾਂ ਨੂੰ ਵੀ ਮੁਬਾਰਕ ਆ, ਕਿਉਂਕਿ ਆਪਾਂ ਜੇ ਇਹ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਵੱਧ ਤੋਂ ਵੱਧ ਸਹਿਯੋਗ ਕਰੀਏ ਤੇ ਆਪਣਾ ਜਿਹੜਾ ਸੁਨੇਹਾ ਵਾ ਉਹ ਫਾਰਮਰ ਤੱਕ ਪਹੁੰਚਾਈਏ।